ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਚਾਰੋਂ ਨਗਰ ਕੀਰਤਨ ਸ੍ਰੀ ਨਨਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਉਹ ਧਰਤੀ ਜੋ ਗੁਰੂ ਸਾਹਿਬ ਨੇ ਆਪ ਬਸਾਈ ਸੀ ਉੱਥੇ ਪਹੁੰਚ ਗਏ ਨੇ ਸਾਰੇ ਹੀ ਬਹੁਤ ਹੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਚਾਰੋਂ ਨਗਰ ਕੀਰਤਨ ਸਾਡੇ ਸੰਤਾਂ ਮਹਾਂਪੁਰਖਾਂ ਦੀ ਰੈਨਮਾਈ ਹੇਠ ਸਤਿ ਪਵਰ ਬਰਨਜੀਤ ਸਿੰਘ ਜੀ ਦੇ ਢਰੀਆ ਲੈ ਦੇ ਰਹਿਨਵਾਈ ਹੇਟ ਸਤਿ ਪਵਰ ਅੱਖਾ ਸਿੰਘ ਜੀ ਨਾਨਕਸਰ ਵਾਲੇ ਦੀ ਰਹਿਨਵਾਈ ਹੇਟ ਜਿਹੜਾ ਨਗਰ ਕੀਰਤਨ ਸ਼੍ਰੀ ਨਗਰ ਤੋਂ ਆਰੰਭ ਹੋਇਆ ਸੀ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਆਵਿਆਂ ਦੀ ਰਹਿਨਮਾਈ ਹੇਠ ਤੇ ਜਿਹੜਾ ਨਗਰ ਕੀਰਤਨ ਗੁਰਦਾਸਪੁਰ ਤੋਂ ਆਰੰਭ ਹੋਇਆ ਸੀ ਸੰਤ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੇ ਤੇ ਸਾਰੇ ਇਸ ਕਾਰ ਸੇਵਾ ਸੱਪਰਦਾਵਾਂ ਵੱਲੋਂ ਜਿਹੜਾ ਉਹਨਾਂ ਦੀ ਰਹਿਨਮਾਈ ਹੇਠ ਚਾਰੋਂ ਨਗਰ ਕੀਰਤਨ ਅਜ ਤਈਅਰ ਚੱਲਿਆ ਜਿਹੜਾ ਸ਼੍ਰੀ ਨਗਰ ਤੋਂ ਨਗਰ ਕੀਰਤਨ ਸੀ ਉਹ 6 ਵਜੇ ਕੋਲੋਂ ਉਸਤੀਸ ਮਾਪਤੀ ਹੋਈ ਹੈ ਗੁਰੂ ਸਾਹਿਬ ਨੇ ਬਹੁਤ ਬਖਸ਼ਿਸ਼ ਕੀਤੀ ਲੱਖਾਂ ਦੀ ਸੰਗਤਾਂ ਨੇ ਜਿੱਥੋਂ-ਜਿੱਥੋਂ ਨਗਰ ਕੀਰਤਨ ਗੁਰੂ ਸਾਹਿਬ ਜੀ ਨੇ ਦਰਸ਼ਨ ਦੇਦਾਰ ਬਖਸ਼ੇ ਸਾਰੇ ਸੰਗਤਾਂ ਨੂੰ ਨੇਹਾਲ ਕੀਤਾ ਮੈਂ ਸਾਰੇ ਹੀ ਸਾਡੇ ਸੰਤਾਂ ਮਹਾਂਪੁਰਖਾਂ ਦਾ ਸਾਰੇ ਸੰਤਾਂ ਮਹਾਂਪੁਰਖਾਂ ਦੇ ਸੇਵਾਦਾਰਾਂ ਦਾ ਅੰਦਾ ਗੁਰੂ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਰਹਿਤ ਮर्यादा ਦੇ ਨਾਲ ਸਤਕਾਰ ਦੇ ਨਾਲ ਸਾਰੋਂ ਨਗਰ ਕੀਰਤਨ ਜਿਹੜੇ ਹੈ ਸੰਪਨ ਹੋਏ ਤੇ ਸਾਰੇ ਹੀ ਪ੍ਰਸ਼ਾਸਨ ਦਾ ਸਾਰੇ ਸਫਾਈ ਕਰਮਚਾਰੀਆਂ ਤੋਂ ਲੈ ਕੇ ਟ੍ਰੈਫਿਕ ਮੁਲਾਜ਼ਮ ਜਿਨੇ ਸਾਰੇ ਅਸੀਂ ਖਿੜ ਪੂਰੀ ਪੰਜਾਬ ਸਰਕਾਰ ਦਾ ਹਰ ਇੱਕ ਅਧਿਕਾਰੀ ਦੀ ਹਰ ਇੱਕ ਪ੍ਰਸ਼ਾਸਨ ਦੀ ਡਿਊਟੀ ਲਈ ਹੋਈ ਸੀ ਜਿੰਨ ਜਿੰਨ ਗੁਰੂ ਸਾਹਿਬ ਦੀ ਮੇਰੇ ਗੁਰੂ ਦੀ ਸੇਵਾ ਕੀਤੀ ਆਪ ਉਹਨਾਂ ਸਭ ਦਾ ਜਿਹੜਾ ਹੈ ਬਹੁਤ ਬਹੁਤ ਧੰਨਵਾਦ ਗੁਰੂ ਸਾਹਿਬ ਆਪ ਸਾਰਿਆਂ ਦੇ ਤੇ ਆਪਣੀ ਕਿਰਪਾ ਬਣਾਈ ਰੱਖਣ 23 ਤਰੀਕ ਦੀ ਸਵੇਰ ਹੋ ਚੁੱਕੀ ਹੈ ਆਪ ਸਭ ਨੂੰ ਇਹ ਬੇਨਤੀ ਹੈ ਅਗਲੇ ਤਿੰਨ ਦਿਨ ਇਹ ਐਸੇ ਮਹਾਨ ਗੁਰੂ ਜਿਨ੍ਹਾਂ ਨੇ ਜੋ ਜਦੋਂ ਢੋਲਡੀਆਂ ਡੋਲਦੀਆਂ ਨੇ ਉਹ ਬੇੜੀਆਂ ਪਾਰ ਲੰਘਦੇ ਨੇ ਐਸੇ ਮਹਾਨ ਸਤਿਗੁਰੂ ਜਦੋਂ ਕਿਸੇ ਦੀ ਜਾਨ ਧਰਮ ਦੇ ਉੱਤੇ ਆਂਦੀ ਹੈ ਤਾਂ ਆਪਣਾ ਜਿਹੜਾ ਹੈ ਆਪਣੀ ਸ਼ਹੀਦੀ ਦੇ ਦਿੰਦੇ ਆ ਐਸੇ ਮਹਾਨ ਸਤਿਗੁਰੂ ਤਾਂ ਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾ 350 ਸਾਲਾ ਸ਼ਹੀਦੀ ਪਰਮਨਾਰੇ ਆ ਕੋਈ ਵੀ ਇਦਾਂ ਦਾ ਘਰ ਪੰਜਾਬ ਦਾ ਹਿਮਾਚਲ ਦਾ ਹਰਿਆਣੇ ਦਾ ਦਿੱਲੀ ਦਾ ਨਹੀਂ ਰਹਿਣਾ ਚਾਹੀਦਾ ਬਰਕਰ ਕਰਕੇ ਜਿਹੜੀ ਹਾਜ਼ਰੀ ਲਗਣੀ ਚਾਹੀਦੀ ਹੈ ਧਰਮ ਤੋਂ ਉੱਪਰ ਉੱਠ ਕੇ ਹਾਜ਼ਰ ਲਗਣੀ ਚਾਹੀਦੀ ਹੈ ਆ ਸ਼੍ਰੀ ਨੰਦਰਪੁਰ ਸਾਹਿਬ ਵਿਖੇ ਨਤਮਸਤਕ ਹੋ ਦਿੱਲੀ ਜਿਹੜਾ ਸਿੱਖ ਦੁਆਰਾ ਸੀਗਨ ਸਾਹਿਬ ਚਾਣਨੀ ਚੌਂਕ ਵਿਖੇ ਨਤਮਸਤਕ ਹੋ ਆ ਇਸ ਵਕਤ ਸੀ ਜਿਹੜਾ ਹੈ ਬਿਲਕੁਲ ਆਪ ਸੇਖ ਸੱਜਣਾਂ ਜਿਹੜੀ ਹੈ ਦਰਸ਼ਨ ਕਰ ਰਹੇ ਨੇ ਗੁਰੂ ਕੇ ਮਹਿਲ ਇਹ ਅਨੰਤਪੁਰ ਸਾਹਿਬ ਦੀ ਪਹਿਲੀ ਇਮਾਰਤ ਸੀ ਜੋ ਖੁਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਣਾਇਆ ਸੀ ਇੱਥੇ ਦੁਆਰਾ ਗੁਰੂ ਕੇ ਮਹਿਲ ਸਜੋਬਿਤ ਹੈ ਇੱਥੇ ਹੀ ਕਸ਼ਮੀਰੀ ਪੰਡਤ ਜਰੇ ਆਏ ਸੀ ਬਹੁਤ ਸੋਹਣਾ ਸੀ ਪੂਰੇ ਨਨਕਟ ਸਾਹਿਬ ਤੋਂ ਸਜਿਆ ਹੈ ਡੇ 8 ਜਿਸ ਸਮੇਂ ਦੇਖ ਕੇ ਦਿਖਾਇਆ ਗਿਆ ਕਿ ਕਸ਼ਮੀਰੀ ਪੰਡਿਤ ਕਿਵੇਂ ਗੁਰੂ ਸਾਹਿਬ ਤੋਂ ਆ ਕੇ ਜਿਹੜਾ ਹੈ ਉਹਨਾਂ ਦੇ ਆਪਣੇ ਬੇਨਤੀ ਕਰਦੇ ਨੇ ਆ ਇੱਥੇ ਹੀ ਦਸਮ ਪਾਤਸ਼ਾਹ ਜੀ ਦਾ 350 ਸਾਲਾ ਗੁਰਤਾਗੱਦੀ ਦਿਵਸ ਵੀ ਇਹ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਇਹ ਉਹ ਥਾਂ ਹੈ ਇਹ ਉਹ ਸਥਾਨ ਹੈ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਸਾਹਿਬ ਤੋਂ ਦਸਮ ਪਾਤਸ਼ਾਹ ਨੂੰ ਗੁਰਤਾਗੱਦੀ ਮਿਲੀ ਸੀ ਬਿਲਕੁਲ ਸਰਵਪ੍ਰੇਰਕ ਸੰਗਤਾਂ ਗੁਰਦੁਆਰਾ ਸੀਗਨ ਸਾਹਿਬ ਹੈ ਆ ਜਿੱਥੇ ਨੌਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਤਾਂ ਗੁਰੂ ਗੋਬਿੰਦ ਸਿੰਘ ਬਾਦਰ ਸਾਹਿਬ ਜੀ ਦੇ 52 ਪਵਿੱਤਰ ਸੀਸ ਦਾ ਸੰਸਕਾਰ ਹੋਇਆ ਸੀਗਾ ਉਹੀ ਬੇਨਤੀ ਆਸ ਦਿੱਤੀ ਆ ਮੈਂ ਇੱਕ ਵਾਰੀ ਦੁਬਾਰਾ ਸਾਰੇ ਹੀ ਸਾਰੇ ਹੀ ਸੰਤਾਾਂ ਮਾ ਪੁਰਖਾਂ ਦਾ ਸਾਰੇ ਸੇਵਾਦਾਰਾਂ ਦਾ ਸਭ ਦਾ ਬਹੁਤ ਬਹੁਤ ਆਪ ਸਭ ਦਾ ਬਹੁਤ ਬਹੁਤ ਸ਼ੁਕਰਾਨਾ ਜੇ ਸਭ ਤੋਂ ਵੱਡਾ ਸ਼ੁਕਰਾਨਾ ਧੰ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜੀਦਾ ਜਿਨਾਂ ਦੀਆਂ ਪਾਰ ਬਖਸ਼ੀ ਸਕਾਚਾਰੋਂ ਨਗਰ ਕੀਰਤਨ ਜਿਹੜੇ ਸੰਪਨ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ